ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਹੋਵੋਗੇ। ਅੱਜ ਜੀ ਆਪਾਂ ਜਿਹੜੀ ਕਿ ਇਸ ਤਰ੍ਹਾਂ ਦੇ ਜਿਹੜੇ ਪ੍ਰਿੰਟ ਤੇ ਜਿਹੜੇ ਕਿ ਸਟੱਫ ਹੈਗਾ ਮੋਟਾ, ਇਹਦੀ ਆਪਾਂ ਸਲਵਾਰ, ਪਲਾਜ਼ੋ ਸਟਾਈਲ ਸਲਵਾਰ ਦੀ ਕਟਿੰਗ ਕਰਾਂਗੇ। ਉਹਦੇ ਲਈ ਆਪਾਂ ਸਭ ਤੋਂ ਕੀ ਕਰਨਾ ਹੈਗਾ, ਇਹਦਾ ਆਪਾਂ ਸਭ ਤੋਂ ਪਹਿਲਾਂ ਆਪਾਂ ਪ੍ਰਿੰਟ ਦੇਖ ਰਹੇ ਹਾਂ। ਜਿਵੇਂ ਇਸ ਤਰ੍ਹਾਂ ਇਹਦਾ ਪ੍ਰਿੰਟ ਆ, ਆਹ ਵਾਲੀਆਂ ਪੱਤੀਆਂ ਦੇ ਸ਼ੇਪ ਮੂੰਹ ਹੈਗਾ ਜਿਹੜਾ ਨੀਚੇ ਨੂੰ ਜਾ ਰਿਹਾ, ਤਾਂ ਉਹਦੇ ਲਈ ਕੀ ਆਪਾਂ ਕਰਨਾ ਕਿ ਇਹ ਪੱਤੀਆਂ ਦਾ ਮੂੰਹ ਆਪਾਂ ਉੱਪਰ ਨੂੰ ਕਰਨਾ। ਦੇਖੋ, ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਘੁਮਾ ਦੇਵਾਂਗੇ, ਇਹ ਉੱਪਰਲੀ ਸਾਈਡ ਨੂੰ ਹੋ ਜਾਣਗੀਆਂ। ਤੇ ਦੇਖੋ, ਇਹ ਸਾਰੇ ਹੀ ਜਿਹੜੇ ਕਿ ਕੱਪੜੇ ਦੇ ਪ੍ਰਿੰਟ ਇੱਕ ਸਾਈਡ ਨੂੰ ਹੀ ਇਸੇ ਤਰ੍ਹਾਂ ਹੀ ਬਣਿਆ ਪਿਆ। ਤੇ ਹੁਣ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਾਂ ਮੂਹਰੀਆਂ ਤੇ ਆਪਾਂ ਆਹ ਵਾਲਾ ਲੈ ਕੇ ਆਉਣਾ, ਪ੍ਰਿੰਟ ਲੈ ਕੇ ਆਉਣਾ ਗਾ, ਡਿਜ਼ਾਈਨ ਬਣਿਆ ਹੋਇਆ ਆਪਣਾ ਬਾਰਡਰ, ਇਹਨੂੰ ਆਪਾਂ ਲਾ ਲਵਾਂਗੇ। ਤੇ ਫਿਰ ਬਾਅਦ ਵਿੱਚ ਸਟਿਚਿੰਗ ਕਰਨ ਵੇਲੇ ਆਪਾਂ ਇਹਨੂੰ ਉੱਪਰ ਧਰ ਕੇ ਇਹਦੇ ਉੱਤੇ ਸਟਿਚ ਕਰਾਂਗੇ। ਇਹ ਆਪਣੇ ਮੂਹਰੀ ਦੇ ਉੱਤੇ ਹੀ ਡਿਜ਼ਾਈਨ ਆ ਜਾਊਗਾ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੀ ਕਟਿੰਗ ਕਰਾਂਗੇ। ਇਹ ਆਪਾਂ ਕਟਿੰਗ ਬਿਲਕੁਲ ਇਹਦੇ ਨਾਲ ਨਾਲ ਨਹੀਂ ਕਰਨੀ ਹੈਗੀ। ਆਪਾਂ ਜਿੰਨਾ ਕੁ ਆਪਾਂ ਅੰਦਰ ਨੂੰ, ਜਿਵੇਂ ਅੱਧੀ ਇੰਚ ਆਪਾਂ ਕੱਪੜਾ ਅੰਦਰ ਨੂੰ ਫੋਲਡ ਕਰਦੇ ਹੁੰਦੇ, ਦੇਖੋ ਜਿਵੇਂ ਇਸ ਤਰ੍ਹਾਂ ਅੱਧੀ ਇੰਚ ਆਪਾਂ ਕੱਪੜਾ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਤੇ ਆਪਾਂ ਸਟਿਚ ਕਰਾਂਗੇ, ਲਾਵਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਅੱਧੀ ਇੰਚ ਦਾ ਕੱਪੜਾ ਆਪਾਂ ਇੱਧਰਲੀ ਸਾਈਡ ਛੱਡਾਂਗੇ। ਇਹ ਆਪਾਂ ਦੋਨੇ ਸਾਈਡ ਜੀ ਇਹਨੂੰ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈਗੀ। ਦੂਸਰੀ ਸਾਈਡ ਵੀ ਇਹਦਾ ਬਾਰਡਰ ਇਸੇ ਤਰ੍ਹਾਂ ਬਣਿਆ ਪਿਆ, ਉਹਨੂੰ ਵੀ ਆਪਾਂ ਬਿਲਕੁਲ ਇਸੇ ਤਰ੍ਹਾਂ ਅੱਧੀ ਇੰਚ ਦਾ ਕੱਪੜੇ ਦਾ ਛੱਡ ਕੇ ਉਹਨੂੰ ਵੀ ਆਪਾਂ ਕੱਟ ਕਰ ਲੈਣਾ ਗਾ। ਉਸ ਤੋਂ ਬਾਅਦ ਹੀ ਆਪਾਂ ਇਹਦੀ ਜਿਹੜੀ ਕਿ ਸਲਵਾਰ ਦੀ ਕਟਿੰਗ ਕਰਾਂਗੇ। ਹਾਂਜੀ, ਦੇਖੋ, ਇਹ ਆਪਾਂ ਦੋਨੇ ਸਾਈਡ ਦਾ ਜਿਹੜਾ ਕਿ ਬਾਰਡਰ ਨੂੰ ਆਪਾਂ ਕਟਿੰਗ ਕਰ ਲਈ ਹੈਗੀ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਦੇਣਾ ਕਿ ਕਿਉਂਕਿ ਜਦੋਂ ਆਪਾਂ ਸਟਿਚ ਕਰਾਂਗੇ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਮੂਹਰੀ ਤੇ ਲੈ ਕੇ ਆਉਣਾ ਗਾ। ਹੁਣ ਜੀ ਦੇਖੋ, ਇਹਦਾ ਪ੍ਰਿੰਟ ਨੂੰ ਆਪਾਂ ਉੱਪਰਲੀ ਸਾਈਡ ਰੱਖਣਾ। ਜਿਹੜੀਆਂ ਆਪਣੀਆਂ ਆਹ ਵਾਲੀਆਂ ਪੱਤੀਆਂ ਨੇ ਛੋਟੀਆਂ ਤੇ ਵੱਡੀਆਂ, ਇਹਨਾਂ ਦਾ ਜਿਹੜਾ ਕਿ ਮੂੰਹ ਹੈਗਾ ਆਪਾਂ ਇਹਨੂੰ ਉੱਪਰਲੀ ਸਾਈਡ ਰੱਖਣਾ, ਨੀਚੇ ਨੂੰ ਨਹੀਂ ਕਰਨਾ ਹੈਗਾ। ਤੇ ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਫੋਲਡ ਕਰ ਲਵਾਂਗੇ। ਹਾਂਜੀ, ਦੇਖੋ, ਇਹਨੂੰ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ ਗਾ। ਆ ਇਹਦੀਆਂ ਪੱਤੀਆਂ ਦੇਖੋ ਉੱਪਰ ਨੂੰ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਜੀ ਹੁਣ ਇੱਥੇ 1 ਇੰਚ ਤੇ ਨਿਸ਼ਾਨੀ ਲਾਵਾਂਗੇ, 1 ਜਾਂ 1.5 ਜਿੰਨੀ ਤੁਸੀਂ ਜ਼ਿਆਦਾ ਇੱਧਰਲੀ ਸਾਈਡ ਰੱਖਣਾ ਗਾ ਕੱਪੜਾ ਤੁਸੀਂ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਦੇਖੋ ਜੀ ਆਪਾਂ ਮੂਹਰੀ ਰੱਖਾਂਗੇ, ਮੂਹਰੀ ਆਪਾਂ ਰੱਖਾਂਗੇ ਜੀ ਇਹਨਾਂ ਦੀ 9 ਇੰਚ ਤਿਆਰ। ਤੇ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ। ਆਹ ਆਪਣੀ ਜਿਹੜੀ ਕਿ ਕੁੰਦੇ ਵਾਲੀ ਸਿਲਾਈ ਹੋਊਗੀ, ਉਹਦੇ ਵਾਸਤੇ ਆਪਾਂ ਜਿਹੜਾ ਆਪਾਂ ਜ਼ਿਆਦਾ ਕੱਪੜਾ ਰੱਖ ਦਿੰਦੇ ਹੈਗੇ, ਤਾਂ ਜੋ ਕਿ ਆਪਣੀ ਜਿਹੜੀ ਕੁੰਦੇ ਵਾਲੀ ਸਿਲਾਈ ਹੁੰਦੀ ਹੈ ਕਿ ਉੱਪਰ ਨੂੰ ਖਿੱਚ ਪੈਂਦੀ ਹੈ ਨਾ, ਇਹਦੇ ਨਾਲ ਕਿ ਜਦੋਂ ਆਪਾਂ 1 ਇੰਚ ਵੱਧ ਰੱਖ ਲੈਂਦੇ ਹਾਂ, ਇਹ ਖਿੱਚ ਪੈਣੋਂ ਹਟ ਜਾਂਦੀ ਹੈ। ਇਹਨਾਂ ਨਿਸ਼ਾਨੀ ਨੂੰ ਆਪਸ ਵਿੱਚ ਇਸ ਤਰ੍ਹਾਂ ਆਪਾਂ ਮਿਲਾ ਦੇਣਾ ਗਾ।
ਤੇ ਇੱਥੇ ਤੱਕ ਆਪਣੀ ਮੂਹਰੀ। ਹਾਂਜੀ, ਹੁਣ ਆਪਾਂ ਇਸ ਤੋਂ ਲੈ ਕੇ ਆਪਣੀ ਜਿਹੜੀ ਆ ਫਿਰ ਤੋਂ ਮੂਹਰੀ ਪੌਂਚਾ ਆਪਣਾ ਤਿਆਰ ਹੋਊਗਾ ਜਿੱਥੋਂ ਤੋਂ ਇਹ ਇੱਥੋਂ ਤੋਂ ਲੈ ਕੇ ਜੀ ਆਪਾਂ ਹੁਣ ਉੱਪਰ ਤੱਕ ਨਿਸ਼ਾਨੀ ਲਾਉਣੀ ਹੈ, ਜਿੰਨੀ ਕਿ ਆਪਣੀ ਸਲਵਾਰ ਤਿਆਰ ਹੈਗੀ। ਜਿਵੇਂ ਕਿ 31 ਇੰਚ ਤਿਆਰ ਹੋਊਗੀ ਤਾਂ ਆਪਾਂ ਇੱਥੇ 32 ਇੰਚ ਤੇ ਨਿਸ਼ਾਨੀ ਲਾਵਾਂਗੇ। ਇਸੇ ਤਰ੍ਹਾਂ ਜੀ ਆਪਾਂ ਇੱਧਰਲੀ ਸਾਈਡ ਵੀ 32 ਇੰਚ ਤੇ ਨਿਸ਼ਾਨੀ ਲਾਵਾਂਗੇ। ਇਹਨਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਗਾ। ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਕਿਉਂਕਿ ਆਪਾਂ ਦੂਸਰੇ ਪੱਲੇ ਦੀ ਨਾਲ ਹੀ ਆਪਾਂ ਕਟਿੰਗ ਕਰਨੀ ਹੈਗੀ। ਤੇ ਹੁਣ ਦੂਸਰੇ ਪੱਲੇ ਨੂੰ ਜਿਵੇਂ ਆਪਾਂ ਇਹਦੇ ਨੀਚੇ ਹੀ ਰੱਖ, ਕਿਉਂਕਿ ਆਪਣੀ ਆਹ ਉੱਪਰ ਸਲਵਾਰ ਦੇ ਜਿਹੜੀ ਕਿ ਆਪਣੀ ਮੂਰੀ ਦੀਆਂ ਨਿਸ਼ਾਨੀਆਂ ਲੱਗੀਆਂ ਪਈਆਂ ਨੇ, ਇਹਨੂੰ ਆਪਾਂ ਉੱਪਰਲੀ ਸਾਈਡ ਰੱਖਾਂਗੇ ਤੇ ਦੂਸਰੇ ਪੱਲੇ ਨੂੰ ਆਪਾਂ ਨੀਚੇ ਰੱਖ ਲੈਣਾ। ਹਾਂਜੀ, ਦੇਖੋ ਇਹਨੂੰ ਆਪਾਂ ਕੱਪੜੇ ਨੂੰ ਬਿਲਕੁਲ ਉਸੇ ਤਰ੍ਹਾਂ ਰੱਖ ਲਿਆ ਜਿਵੇਂ ਆਹ ਆਪਣੇ ਉੱਪਰ ਦੀ ਉਹ ਕਰੀ ਵੀ ਆ। ਤੇ ਇਹਨੂੰ ਵੀ ਆਪਾਂ ਕੱਪੜੇ ਨੂੰ ਨਾਲ ਹੀ ਲਾ ਲਵਾਂਗੇ। ਹਾਂਜੀ, ਹੁਣ ਦੇਖੋ ਆਪਾਂ ਇਹ ਦੋਨੇ ਪੱਲਿਆਂ ਦੀ ਕਟਿੰਗ ਕਰ ਲਈ ਹੈਗੀ। ਹੁਣ ਆਪਾਂ ਇਹਦੀ ਜਿਹੜੀ ਕਿ ਆਸਣ ਦੀ ਨਿਸ਼ਾਨੀ ਲਾਵਾਂਗੇ। ਇੱਥੇ ਜੇ ਆਪਾਂ ਇੱਥੇ 15 ਇੰਚ ਤੇ ਨਿਸ਼ਾਨੀ ਲਾਵਾਂਗੇ। 15 ਇੰਚ ਤੋਂ ਲੈ ਕੇ ਜੀ ਆਪਾਂ ਸਕੇਲ ਨਾਲ ਇਸ ਤਰ੍ਹਾਂ ਆਪਾਂ ਇਹਦੀ ਕਾਟ ਪਾ ਦੇਣੀ ਹੈਗੀ। ਦੇਖੋ ਜੀ ਇਸ ਤਰ੍ਹਾਂ। ਤੇ ਬਸ ਹੁਣ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ ਇਹਦੀ। ਦੇਖੋ ਹੁਣ ਇਹ ਆਪਾਂ ਕੱਪੜੇ ਨੂੰ ਦੇਖੋ ਇਸ ਤਰ੍ਹਾਂ ਲੈ ਲਿਆਗਾ। ਪਹਿਲਾਂ ਨੂੰ ਇਸ ਤਰ੍ਹਾਂ ਆਪਾਂ ਡਬਲ ਫੋਲਡ ਕੀਤਾ ਤੇ ਇਹਨੂੰ ਇੱਕ ਵਾਰ ਆਪਾਂ ਇਸ ਤਰ੍ਹਾਂ ਫਿਰ ਫੋਲਡ ਕਰ ਲੈਣਾਗਾ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਨਾਲ ਮਿਲਾ ਕੇ ਰੱਖਣਾ ਕੱਪੜੇ ਨੂੰ। ਇਹਨੂੰ ਆਪਾਂ ਜਿਵੇਂ ਇੱਥੇ 15 ਇੰਚ ਦੀ ਨਿਸ਼ਾਨੀ ਲਾਈ ਸੀ, ਇੱਥੇ ਆਪਾਂ 16 ਇੰਚ ਵਾਂਗੂ ਇੱਥੇ ਕੱਪੜੇ ਨੂੰ ਵਧਾ ਕੇ ਰੱਖਣਾਗਾ ਇੱਧਰ ਨੂੰ 1 ਇੰਚ। ਦੇਖੋ ਆਪਾਂ ਨੇ ਇੱਥੇ ਨਿਸ਼ਾਨੀ ਲਾ ਲਈ ਸੀ ਇਹ 16 ਇੰਚ ਤੱਕ। ਤੇ ਉਸ ਤੋਂ ਬਾਅਦ ਜੀ ਆਪਾਂ ਸਕੇਲ ਨਾਲ ਇਹਦੇ ਨਾਲ ਆਪਾਂ ਇੱਥੇ ਕਾਟ ਪਾਉਣੀ ਹੈਗੀ, ਆਪਾਂ ਇੱਥੋਂ ਆਸਣ ਰੱਖ ਕੇ ਜਿੰਨਾ ਆਪਣਾ ਆਸਣ ਆ, ਜਿਵੇਂ ਆਸਣ 9 ਇੰਚ ਤਿਆਰ ਹੈਗਾ ਤਾਂ ਆਪਾਂ ਇੱਥੇ 10 ਇੰਚ ਤੇ ਨਿਸ਼ਾਨੀ ਲਾਵਾਂਗੇ। ਆਪਾਂ ਇਹਨੂੰ ਸਕੇਲ ਨੂੰ ਆਪਾਂ ਇੱਥੇ ਰੱਖ ਕੇ ਇਹਦੇ ਨਾਲ ਆਪਾਂ ਮਿਲਾ ਦੇਣਾ ਇਸ ਤਰ੍ਹਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ।
ਹਾਂਜੀ, ਹੁਣ ਆਪਾਂ ਉੱਪਰੋਂ ਦੇਖੋ ਇੱਥੇ ਕਾਟ ਪਾਵਾਂਗੇ। ਇਹ ਕਾਟ ਪਾਉਣ ਨਾਲ ਕੀ ਹੁੰਦਾ ਗਾ, ਜਿਹੜਾ ਆਪਣਾ ਪੌਂਚਿਆ ਕੋਲੇ ਆਪਣਾ ਦਿਖਦਾ ਹੁੰਦਾ ਕੱਪੜਾ ਪੌਂਚਿਆਂ ਕੋਲੋਂ, ਇਹ ਕਾਟ ਪਾਉਣ ਨਾਲ ਨਾ ਇਹ ਕੱਪੜਾ ਡਿੱਗਣੋਂ ਹਟ ਜਾਂਦਾ, ਵਲ ਪੈਣੋਂ ਹਟ ਜਾਂਦਾ ਗਾ। ਇਹ ਇਸ ਤਰ੍ਹਾਂ ਆਪਾਂ ਇੱਥੇ 1 ਇੰਚ ਜਾਂ ਤੁਸੀਂ 1.5 ਇੰਚ ਤੱਕ ਵੀ ਕਾਟ ਪਾ ਸਕਦੇ ਹੋ। ਆਪਾਂ ਇੱਥੇ 1 ਇੰਚ ਦੀ ਕਾਟ ਪਾਈ ਹੈਗੀ ਤੇ ਇਧਰੋਂ ਲੰਬਾਈ 'ਚ ਰੱਖਣੀ ਹੈ ਜੀ ਆਪਾਂ 5.5 ਤੇ ਇਹਨੂੰ ਬਿਲਕੁਲ ਆਪਾਂ ਇਸ ਤਰ੍ਹਾਂ ਤਿਰਛੀ ਮਿਲਾ ਲੈਣਾ ਗਾ। ਇਹ ਕਾਟ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋਗੇ, 2 ਇੰਚ ਤੱਕ ਵੀ ਇਹ ਕਾਟ ਪੈ ਜਾਂਦੀ ਹੈਗੀ, ਪਰ ਆਪਾਂ ਇੱਥੇ 1 ਇੰਚ ਦੀ ਹੀ ਕਾਟ ਪਾਉਣੀ ਹੈ, ਕਿਉਂਕਿ ਇਹ ਜਿਹੜਾ ਕੱਪੜਾ ਗਾ ਥੋੜਾ ਜਿਹਾ ਖੜਮਾ ਜਿਹਾ ਹੈਗਾ, ਵੀ ਇਹ ਢਲਦਾ ਜਿਹਾ ਨਹੀਂ ਹੈਗੀ। ਜਿਹੜੇ ਜ਼ਿਆਦਾ ਰੇਸ਼ਮੀ ਕੱਪੜੇ ਹੁੰਦੇ ਨੇ, ਉਹਨਾਂ ਲਈ ਕਾਟ ਹੈ ਜਿਹੜੀ ਕਿ ਥੋੜੀ ਜਿਹੀ ਜ਼ਿਆਦਾ ਪੈ ਜਾਂਦੀ ਹੈਗੀ। ਤੇ ਇਸ ਤਰ੍ਹਾਂ ਆਪਾਂ ਇਹ ਕਾਟ ਪਾਤੀ ਤੇ ਇਧਰੋਂ ਆਪਣਾ ਦੇਖੋ ਆਸਣ ਵੀ ਪੈ ਗਿਆ ਹੈਗਾ। ਇਹਦੇ ਨਾਲ ਕੀ ਹੋ ਗਿਆ, ਇਹਦਾ ਘੇਰਾ ਥੋੜਾ ਜਿਹਾ ਜ਼ਿਆਦਾ ਹੋ ਗਿਆ, ਕਿਉਂਕਿ ਕੱਪੜਾ ਕਾਫੀ ਹੈਵੀ ਹੈਗਾ, ਉਹਦੇ ਨਾਲ ਇੰਨਾ ਕੁ ਹੀ ਘੇਰਾ ਕਾਫੀ ਹੈਗਾ। ਤੇ ਇਸ ਤੋਂ ਬਾਅਦ ਜੀ ਆਪਾਂ ਹੁਣ ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਦੇਖੋ ਹੁਣ ਆਪਾਂ ਬੈਲਟ ਲਈ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰ ਲਿਆ ਹੈਗਾ ਤੇ ਇਹਦੀ ਆਪਾਂ ਨਾ ਬੈਲਟ ਥੋੜੀ ਜਿਹੀ ਚੌੜਾਈ 'ਚ ਘੱਟ ਪਾਵਾਂਗੇ, ਕਿਉਂਕਿ ਆਪਾਂ ਇਹਨੂੰ ਪਲਾਜ਼ੋ ਸਟਾਈਲ ਬਣਾਉਣਾ ਗਾ। ਤੇ ਉਹਦੇ ਲਈ ਆਪਾਂ ਨਾਰਮਲ ਬੈਲਟ ਲਈ ਆਪਾਂ 7.5 ਜਾਂ 8 ਇੰਚ ਆਪਾਂ ਜਿਹੜੀ ਕਿ ਬੈਲਟ ਲਈ ਕੱਪੜਾ ਕੱਟਦੇ ਹੁੰਦੇ ਆ। ਇਹਦੇ ਲਈ ਆਪਾਂ 6 ਇੰਚ ਦੀ ਚੌੜਾਈ ਦੇ ਵਿੱਚ ਜਿਹੜਾ ਕਿ ਕੱਪੜੇ ਦੀ ਆਪਾਂ ਕਟਿੰਗ ਕਰਾਂਗੇ, ਕਿਉਂਕਿ ਇਹਦੀ ਆਪਾਂ ਥੋੜੀ ਜਿਹੀ ਚੌੜਾਈ ਆਪਾਂ ਘੱਟ ਕਰਕੇ ਪਲਾਜ਼ੋ ਹੀ ਸਟਾਈਲ 'ਚ ਇਹ ਸਲਵਾਰ ਆਪਾਂ ਤਿਆਰ ਕਰਨੀ ਹੈਗੀ, ਜਿਹੜੀ ਕਿ ਆਪਣੀ ਬੈਲਟ ਉੱਪਰਲੀ ਸਾਈਡ ਹੀ ਰਹੇ। ਕਿਉਂਕਿ ਜਦੋਂ ਆਪਾਂ ਬੈਲਟ ਘੱਟ ਪਾਉਣੀ ਹੈ ਤਾਂ ਸਲਵਾਰ ਦਾ ਆਪਾਂ ਜਿਹੜਾ ਕਿ ਕੱਪੜਾ ਉਧਰੋਂ ਲੰਬਾਈ ਵੱਧ ਲਵਾਂਗੇ। ਨਾਰਮਲ ਜਿਵੇਂ ਹੁਣ ਇਹ ਜਿਹੜੀ ਸਲਵਾਰ ਸੀ 30 ਇੰਚ ਤਿਆਰ ਸੀ, ਆਪਾਂ ਤਾਂ 31 ਇੰਚ ਦੀ ਆਪਾਂ ਕਟਿੰਗ ਕਰਨੀ ਸੀ ਇੱਥੇ। ਹੁਣ ਆਪਾਂ ਇੱਥੇ 32 ਇੰਚ ਦੀ ਕਟਿੰਗ ਕੀਤੀ ਹੈਗੀ, ਇਹ ਮੈਂ ਪਹਿਲਾਂ ਤੁਹਾਨੂੰ ਦੱਸਣਾ ਭੁੱਲ ਗਈ। ਤੇ ਹੁਣ ਆਪਾਂ ਇਹਨੂੰ ਆਪਾਂ ਦੇਖੋ ਬੈਲਟ ਦੀ ਇੰਨੀ ਕੁ ਚੌੜਾਈ ਰੱਖਾਂਗੇ ਤੇ ਲੰਬਾਈ ਜਿੰਨੀ ਆਪਣੀ ਹੋਊਗੀ ਆਪਾਂ ਉਸ ਹਿਸਾਬ ਨਾਲ ਇਹਦੀ ਲੰਬਾਈ ਰੱਖ ਲੈਣੀ ਹੈ। ਜਿਵੇਂ ਹੁਣ ਇਹਨਾਂ ਦੀ ਬੈਲਟ 23 ਇੰਚ ਤਿਆਰ ਆ ਗਈ ਤਾਂ ਆਪਾਂ ਇੱਥੇ 24 ਇੰਚ ਤੇ ਨਿਸ਼ਾਨੀ ਲਾ ਕੇ ਇਹਦੀ ਆਪਾਂ ਕਟਿੰਗ ਕਰਾਂਗੇ। ਹਾਂਜੀ, ਦੇਖੋ ਆਪਾਂ ਇਸ ਤਰ੍ਹਾਂ ਆਪਾਂ ਇਹਦੀ ਬੈਲਟ ਦੀ ਕਟਿੰਗ ਕਰ ਲਈ ਤੇ ਇਹ ਆਪਣੀ ਸਲਵਾਰ ਦੀ ਸਾਰੀ ਦੀ ਕਟਿੰਗ ਹੋ ਗਈ ਆ। ਇਹ ਨਾ ਆਪਣੀ ਸਲਵਾਰ ਬਿਲਕੁਲ ਪਲਾਜ਼ੋ ਸਟਾਈਲ ਹੀ ਬਣ ਕੇ ਤਿਆਰ ਹੋ ਗਈ, ਕਿਉਂਕਿ ਇਹਦਾ ਘੇਰਾ ਵੀ ਬਹੁਤ ਠੀਕ ਜਿਹਾ ਬਣਿਆ ਗਾ। ਜੇ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਜਰੂਰ ਦੱਸਿਓ ਤੇ ਇਹੋ ਜਿਹੇ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।